ਨਮਸਕਾਰ ਸਰੋਤਿਓ, ਅੱਜ ਰਾਸ਼ਟਰੀ ਖਪਤਕਾਰ ਦਿਵਸ ਤੇ ਆਕਾਸ਼ਵਾਣੀ ਖਬਰਾਂ ਨਾਲ ਇਸ ਖਾਸ ਗੱਲਬਾਤ ਵਿੱਚ ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਜਿਹੜੇ ਵਿਸ਼ੇਸ਼ ਮਾਹਰ ਸਾਡੇ ਨਾਲ ਅੱਜ ਜੁੜੇ ਨੇ, ਆਓ ਉਹਨਾਂ ਨਾਲ ਤੁਹਾਡੀ ਜਾਣ ਪਛਾਣ ਕਰਾਈਏ। ਸਾਡੇ ਨਾਲ ਨੇ ਡਾਕਟਰ ਹਰਵੀਨ ਭਾਰਦਵਾਜ, ਪ੍ਰਧਾਨ ਜ਼ਿਲ੍ਹਾ ਖਪਤਕਾਰ ਝਗੜਾ ਨਿਵਾਰਨ ਕਮਿਸ਼ਨ, ਜਲੰਧਰ। ਡਾਕਟਰ ਸਾਹਿਬਾ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਵਿੱਚ। 24 ਤਰੀਕ ਨੂੰ ਜਿਹੜਾ ਅਸੀਂ ਰਾਸ਼ਟਰੀ ਖਪਤਕਾਰ ਦਿਵਸ ਮਨਾਉਣ ਜਾ ਰਹੇ ਹਾਂ, ਉਸ ਬਾਰੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਮਿਲ ਸਕੇ, ਲੋਕ ਜਾਗਰੂਕ ਹੋ ਸਕਣ। ਮੈਂ ਹੁਣ ਤੁਹਾਨੂੰ ਹੀ ਗੁਜ਼ਾਰਿਸ਼ ਕਰਾਂਗੀ ਕਿ ਤੁਸੀਂ ਸਾਡੇ ਸਰੋਤਿਆਂ ਨੂੰ ਦੱਸੋ ਕਿ ਹਰ ਸਾਲ 24 ਦਸੰਬਰ ਨੂੰ ਜਿਹੜਾ ਰਾਸ਼ਟਰੀ ਖਪਤਕਾਰ ਦਿਵਸ ਮਨਾਇਆ ਜਾਂਦਾ ਹੈ, ਉਹ ਕਿਉਂ ਮਨਾਇਆ ਜਾਂਦਾ ਹੈ?
ਜੀ, ਮੈਂ ਸਭ ਤੋਂ ਪਹਿਲਾਂ ਤੇ ਸਾਰੇ ਖਪਤਕਾਰਾਂ ਨੂੰ ਰਾਸ਼ਟਰੀ ਖਪਤਕਾਰ ਦਿਵਸ, ਜੋ ਕਿ 24 ਦਸੰਬਰ ਨੂੰ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ, ਉਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਖਪਤਕਾਰ ਦਿਵਸ ਮੇਨ ਤੌਰ ਤੇ ਜਿਹੜਾ ਵੈ ਇਹ ਖਪਤਕਾਰਾਂ ਦੀ ਅਧਿਕਾਰਾਂ ਬਾਰੇ ਜਾਗਰੂਕਤਾ ਪੈਦਾ ਕਰਨ ਵਾਸਤੇ ਤੇ ਜੋ ਵੀ ਖਪਤਕਾਰਾਂ ਦੇ ਕਾਨੂੰਨ ਬਣਾਏ ਗਏ ਹਨ ਉਹਨਾਂ ਨੂੰ ਯਾਦ ਕਰਨ ਲਈ ਮਨਾਇਆ ਜਾਂਦਾ ਹੈ, ਤੇ ਨਾਲ ਹੀ ਖਪਤਕਾਰਾਂ ਦੇ ਜਿਹੜੇ ਬੁਨਿਆਦੀ ਅਧਿਕਾਰਾਂ ਨੂੰ ਅਸੀਂ ਉਤਸ਼ਾਹਿਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਰਾਹੀਂ ਕਿ ਉਹਨਾਂ ਨੂੰ ਆਪਣੇ ਅਧਿਕਾਰਾਂ ਦੇ ਬਾਰੇ ਜਾਣਕਾਰੀ ਪ੍ਰਾਪਤ ਹੋਵੇ।
ਹੂੰ ਹੂੰ
ਉਹ ਹਨੇਰੇ ਦੇ ਵਿੱਚ ਰਹਿ ਕੇ ਜਿਵੇਂ ਲੋਕਾਂ ਦੇ ਕੋਲੋਂ ਧੋਖੇ ਦਾ ਸ਼ਿਕਾਰ ਹੁੰਦੇ ਨੇ, ਜਿਹੜੇ ਦੁਕਾਨਦਾਰ ਨੇ ਉਹਨਾਂ ਤੋਂ ਧੋਖੇ ਦਾ ਸ਼ਿਕਾਰ ਹੁੰਦੇ ਨੇ, ਉਹ ਨਾ ਹੋ ਪਾਣ ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਸਕੇ ਕਿ ਵੀ ਉਹਨਾਂ ਦੀ ਕੋਈ ਇਹਦੇ ਵਿੱਚ ਰੈਮੇਡੀ ਵੀ ਹੈ ਵੈ, ਜਿਹਨੂੰ ਕਿ ਉਹ ਆਸਾਨੀ ਦੇ ਨਾਲ ਖਪਤਕਾਰ ਜਿਹੜੇ ਨੇ ਉਹ ਆਸਾਨੀ ਦੇ ਨਾਲ ਉਹਨਾਂ ਨੂੰ ਆਪਣੇ ਸੁਧਾਰ ਸਕਦੇ ਹਨ।
ਹੂੰ ਜੀ ਜੀ ਮੈਮ, ਇਹ ਜਾਣਨਾ ਚਾਹਾਂਗੀ ਮੈਂ ਕਿ ਕਿਹੜੇ-ਕਿਹੜੇ ਕੇਸ ਵਿੱਚ ਅਸੀਂ ਕੰਜ਼ਿਊਮਰ ਕੋਰਟ ਤੱਕ, ਖਪਤਕਾਰ ਅਦਾਲਤ ਤੱਕ ਅਸੀਂ ਪਹੁੰਚ ਕਰ ਸਕਦੇ ਹਾਂ? ਕਈ ਵਾਰੀ ਕੀ ਹੁੰਦਾ ਹੈ ਕਿ ਕੋਈ ਛੋਟੀ ਚੀਜ਼ ਖਰਾਬ ਹੋ ਜਾਂਦੀ ਹੈ ਤੇ ਅਸੀਂ ਸੋਚਦੇ ਹਾਂ ਪਤਾ ਨਹੀਂ ਇਹਦੀ ਸੁਣਵਾਈ ਹੋਏਗੀ ਵੀ ਕਿ ਨਹੀਂ, ਕੋਈ ਸਾਡੀ ਗੱਲ ਸੁਣੇਗਾ ਕਿ ਨਹੀਂ।
ਹਰ ਛੋਟੀ ਤੋਂ ਛੋਟੀ ਚੀਜ਼ ਜਿਹੜੀ ਕਿ ਚਾਹੇ ਤੁਸੀਂ 2 ਰੁਪਏ ਦੀ ਹੋਵੇ, 5 ਰੁਪਏ ਦੀ ਹੋਵੇ ਜਾਂ 100 ਰੁਪਏ ਦੀ ਹੋਵੇ, ਹਰ ਖਪਤਕਾਰ ਜਿਹੜਾ ਵਾ ਉਹ ਅਦਾਲਤ ਦਾ, ਖਪਤਕਾਰ ਕਮਿਸ਼ਨ ਦਾ ਦਰਵਾਜ਼ਾ ਖੜਕਾ ਸਕਦਾ, ਉਹ ਆ ਸਕਦਾ, ਖੁਦ ਵੀ ਆ ਸਕਦਾ।
ਤੇ
ਉਹਦੇ ਵਿੱਚ ਜਿੱਥੇ ਵੀ ਕਿਧਰੇ ਲੱਗਦਾ ਹੈ ਕਿ ਦੁਕਾਨਦਾਰ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਠੱਗ ਲਿਆ ਜਾਂ ਥੋੜ੍ਹਾ ਜਿਹਾ ਉਹਨਾਂ ਨੂੰ ਝੂਠ ਬੋਲਿਆ, ਕੋਈ ਚੀਜ਼ ਓਨੀ ਹੈ ਨਹੀਂ ਜਿੰਨੀ ਕਿ ਮਿਸਰਿਪ੍ਰੈਜ਼ੈਂਟ ਕੀਤੀ ਹੈ ਉਹਨਾਂ ਨੇ, ਤੇ ਉਹ ਉਹਦੇ ਬਾਰੇ ਆ ਸਕਦੇ ਨੇ, ਉਹ ਅਦਾਲਤ ਵਿੱਚ ਖਪਤਕਾਰ ਕੰਪਲੇਂਟ ਕਰ ਸਕਦੇ।
ਹੂੰ ਹੂੰ ਤੇ ਇਹਦਾ ਤਰੀਕਾ ਕੀ ਹੈ? ਮਤਲਬ ਕਿਸ ਤਰ੍ਹਾਂ ਪਹੁੰਚ ਕੀਤੀ ਜਾ ਸਕਦੀ ਹੈ, ਕਿਸ ਤਰ੍ਹਾਂ ਅਸੀਂ ਐਕਸੈਸ ਕਰ ਸਕਦੇ ਹਾਂ?
ਖਪਤਕਾਰ ਜਿਹੜੀ ਹੈ ਉਹਨਾਂ ਨੂੰ ਇੱਕ ਖਾਸ ਸ਼ਿਕਾਇਤ ਜਿਹੜੀ ਹੈ ਉਹ ਜਿਸ ਤਰ੍ਹਾਂ ਆਪਣੇ ਤਿੰਨ ਹੈਗੇ ਨੇ, ਇੱਕ ਜ਼ਿਲ੍ਹਾ ਕਮਿਸ਼ਨ, ਰਾਜ ਕਮਿਸ਼ਨ ਤੇ ਰਾਸ਼ਟਰੀ ਕਮਿਸ਼ਨ।
ਹੂੰ ਹੂੰ
ਜਿਸ ਤਰ੍ਹਾਂ ਸ਼ੁਰੂ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਰਹਿਣ ਵਾਲਾ ਬੰਦਾ ਹੈ, ਉਹ ਇਹ ਕਹਿ ਸਕਦਾ ਆਪਣੀ ਇੱਕ ਸ਼ਿਕਾਇਤ ਦੇ ਨਾਲ, ਜਿਹਦੇ ਨਾਲ ਉਹਦੀ ਇੱਕ ਐਫੀਡੇਵਿਟ ਲੱਗਦਾ, ਜਿਹਨੂੰ ਅਸੀਂ ਹਲਫੀਆ ਬਿਆਨ ਵੀ ਕਹਿ ਦਿੰਦੇ ਹਾਂ, ਉਹ ਲੱਗਦਾ ਵੈ, ਉਹਦੇ ਨਾਲ ਲਗਾ ਕੇ ਔਰ ਆਪਣੇ ਸਾਰੇ ਡਾਕੂਮੈਂਟਸ ਜਿਸ ਤਰ੍ਹਾਂ ਰਸੀਦਾਂ, ਵਾਊਚਰਸ, ਕੋਈ ਜਿਸ ਤਰ੍ਹਾਂ ਇੰਸ਼ੋਰੈਂਸ ਕੰਪਨੀਜ਼ ਦੇ ਕੇਸਿਸ ਹੁੰਦੇ ਨੇ, ਇੰਸ਼ੋਰੈਂਸ ਦੀ ਪਾਲਿਸੀ, ਔਰ ਜੇਕਰ ਮੈਡੀਕਲ ਦੇ ਹੁੰਦੇ ਨੇ ਮੈਡੀਕਲ ਦੇ ਬਿੱਲਸ, ਮੈਡੀਸਨਸ ਦੇ ਬਿੱਲਸ, ਅਗਰ ਮੈਡੀਕਲ ਨੈਗਲੀਜੈਂਸ ਹੈ ਕਿਸੇ ਡਾਕਟਰ ਦੀ ਨੈਗਲੀਜੈਂਸ ਹੈ, ਤੇ ਉਹਦੇ ਸਾਰੇ ਬਿੱਲ, ਉਹਨਾਂ ਦਾ ਸਾਰਾ ਲਿਟਰੇਚਰ ਉਹ ਨਾਲ ਲਗਾ ਕੇ ਉਹ ਫਾਈਲ ਕਰ ਸਕਦੇ ਨੇ। ਉਹ ਈ ਫਾਈਲ ਵੀ ਹੋ ਸਕਦੀ, ਪਰਸਨਲੀ ਆਪ ਖੁਦ ਆ ਕੇ ਵੀ, ਨਿੱਜੀ ਤੌਰ ਤੇ ਆ ਕੇ ਵੀ ਉਹ ਸ਼ਿਕਾਇਤ ਦਰਜ ਕਰ ਸਕਦੇ ਨੇ। ਉਹਨਾਂ ਨੂੰ ਕਿਸੇ ਵਕੀਲ ਨੂੰ ਹਾਇਰ ਕਰਨ ਦੀ ਜਾਂ ਉਹਨਾਂ ਨੂੰ ਇੰਗੇਜ ਕਰਨ ਦੀ ਜ਼ਰੂਰਤ ਨਹੀਂ ਹੈ।
ਤੇ ਮੈਡਮ, ਇਹ ਆਨਲਾਈਨ ਸ਼ਾਪਿੰਗ ਤੇ ਵੀ ਇਸੇ ਤਰੀਕੇ ਦਾ, ਜੇ ਮੰਨ ਲਓ
ਆਨਲਾਈਨ ਸ਼ਾਪਿੰਗ ਤੇ ਵੀ, ਹਾਂਜੀ, ਬਿਲਕੁਲ ਇਸੇ ਤਰੀਕੇ ਦੇ ਨਾਲ ਹੁੰਦਾ।
ਮੈਂ ਕੋਈ ਚੀਜ਼ ਖਰੀਦੀ, ਕੋਈ ਜਿਵੇਂ ਫੋਨ ਖਰੀਦਦੇ ਲੋਕੀ ਅਕਸਰ, ਵਿੱਚੋਂ ਵੱਟੇ ਨਿਕਲ ਆਏ, ਕੁਝ ਮਿਲਿਆ ਨਹੀਂ।
ਬਿਲਕੁਲ ਬਿਲਕੁਲ, ਆਨਲਾਈਨ ਸ਼ਾਪਿੰਗ ਦੇ ਵਿੱਚ ਵੀ ਇਹ ਆ ਸਕਦੇ।
ਮੈਂ ਕੁਝ ਆਨਲਾਈਨ ਚੀਜ਼ ਖਰੀਦੀ, ਮੈਂ ਬਾਅਦ ਚ ਦੇਖੀ, ਪਰ ਉਹ 'ਚ ਮੈਨੂੰ ਉਹ ਚੀਜ਼ ਨਹੀਂ ਮਿਲੀ ਜਿਹੜੀ ਮੈਂ ਖਰੀਦੀ ਸੀ, ਤੇ ਮੇਰਾ ਫਰਸਟ ਸਟੈਪ ਕੀ ਹੋਣਾ ਚਾਹੀਦਾ?
ਫਸਟ ਸਟੈਪ ਤੇ ਇਹ ਹੈ ਕਿ ਵੀ ਇਮੀਡੀਏਟਲੀ ਤੁਸੀਂ ਉਹਨਾਂ ਨੂੰ ਰਿਟਰਨ ਜਾਂ ਐਕਸਚੇਂਜ ਜਾਂ ਕੁਝ ਵੀ ਤੁਸੀਂ ਉਹਨਾਂ ਨੂੰ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਕੰਪਲੇਂਟ ਕਰ ਸਕਦੇ ਹੋ ਜਿਹੜੇ ਵੀ ਤੁਸੀਂ ਪੋਰਟਲ ਤੋਂ ਖਰੀਦੀ ਹੈ। ਉਹਨਾਂ ਦੇ ਨਾਲ ਰਾਬਤਾ ਕਰ ਸਕਦੇ ਹੋ ਥਰੂ ਈਮੇਲ, ਥਰੂ ਫੋਨ, ਜਿਵੇਂ ਵੀ, ਲੇਕਿਨ ਉਹਦਾ ਰਿਕਾਰਡ ਰੱਖਣਾ ਜ਼ਰੂਰੀ ਹੈ। ਉਹਨਾਂ ਨਾਲ ਤੁਸੀਂ ਕਰੋਗੇ, ਜਦੋਂ ਉਹ ਤੁਹਾਡੇ ਨਾਲ ਅੰਤ ਤੇ ਆ ਕੇ ਕਹਿ ਦਿੰਦੇ ਨੇ ਕਿ ਵੀ ਨਹੀਂ, ਅਸੀਂ ਨਹੀਂ ਕੁਝ ਕਰ ਸਕਦੇ, ਫਿਰ ਜਿਹੜੇ ਖਪਤਕਾਰ ਨੇ ਉਹ ਕਮਿਸ਼ਨ ਦੇ ਵਿੱਚ ਆ ਕੇ ਕਹਿ ਸਕਦੇ ਨੇ ਕਿ ਸਾਡੇ ਦੇ ਨਾਲ ਇੰਜ ਕੀਤਾ ਪਿਆ। ਉਹ ਜਿਹੜੇ ਵੱਟੇ ਨੇ ਜਾਂ ਜੋ ਵੀ ਕੁਝ ਆਇਆ ਵੈ, ਗਲਤ ਚੀਜ਼ ਆਈ ਹੈ, ਉਹ ਥੋੜਾ ਸੰਭਾਲ ਕੇ ਰੱਖ ਲੈਣ ਤਾਂ ਕਿ ਉਹ ਅਦਾਲਤ ਦੇ ਵਿੱਚ ਆ ਕੇ ਨਾਲ ਇਹ ਚੀਜ਼ ਪ੍ਰੋਡਿਊਸ ਕੀਤੀ ਜਾ ਸਕੇ, ਪਤਾ ਲੱਗ ਸਕੇ ਕਿ ਇਹ ਜਿਹੜੀ ਹੈ ਇਹ ਚੀਜ਼ ਬਦਲੇ ਦੇ ਵਿੱਚ ਆਈ ਹੈ, ਗਲਤ ਚੀਜ਼ ਆਈ। ਆਰਡਰ ਦੀਆਂ ਕਾਪੀਆਂ ਜਿਹੜੀਆਂ, ਜਿਸ ਤਰ੍ਹਾਂ ਉਹਨਾਂ ਨੇ ਆਨਲਾਈਨ ਆਰਡਰ ਕੀਤਾ ਹੈ, ਪੇਮੈਂਟ ਦੀ ਰਸੀਦ ਹੈ, ਇਹ ਸਾਰੀਆਂ ਚੀਜ਼ਾਂ ਨਾਲ ਰੱਖ।
ਤੇ ਵੌਇਸ ਰਿਕਾਰਡਿੰਗ ਵੀ ਐਜ਼ ਅ ਸਬੂਤ ਯੂਜ਼ ਹੋ ਸਕਦੀ ਹੈ?
ਫੋਨ ਤੇ, ਮਤਲਬ ਟੈਲੀਫੋਨਿਕ ਤੁਸੀਂ ਗੱਲਬਾਤ ਕਰਦੇ ਹੋ ਤੇ ਉਹ ਤੇ ਉਹਦਾ ਰਿਕਾਰਡ ਤੇ ਕਈ ਵਾਰੀ ਨਹੀਂ ਵੀ ਰੱਖਿਆ ਜਾ ਸਕਦਾ, WhatsApp ਦਾ ਰਿਕਾਰਡ ਰੱਖਿਆ ਜਾ ਸਕਦਾ, ਉਹਦੇ ਮੈਸੇਜਸ ਹੋ ਸਕਦੇ ਨੇ, ਈਮੇਲ ਦੇ ਹੋ ਸਕਦੇ ਨੇ, ਤੇ ਫੋਨ ਟੈਲੀਫੋਨਿਕਲੀ ਜਿਹੜਾ ਵਾ ਉਹ ਅਸੀਂ ਵੌਇਸ ਰਿਕਾਰਡਿੰਗ ਦਾ ਜਿਹੜਾ ਵਾ ਉਹ ਰਿਕਾਰਡ ਰੱਖ।
ਤੇ ਮੈਡਮ, ਮੈਂ ਅਗਲਾ ਸਵਾਲ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗੀ ਕਿ ਜਿਹੜੀ ਖਪਤਕਾਰ ਅਦਾਲਤ ਹੈ, ਉਹ 'ਚ ਕੇਸ ਫਾਈਲ ਕਰਨ ਵਾਸਤੇ ਕੋਈ ਹੈਲਪਲਾਈਨ ਨੰਬਰ ਕੋਈ ਖਪਤਕਾਰ ਅਦਾਲਤ ਦਾ ਸਾਨੂੰ ਦੱਸੋ, ਤੇ ਨਾਲ ਹੀ ਇਹ ਵੀ ਦੱਸੋ ਕਿ ਜਦੋਂ ਅਸੀਂ ਕੇਸ ਫਾਈਲ ਕਰਨਾ ਹੈ ਤੇ ਸਾਡੇ ਕੋਲ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ ਨੇ, ਕੀ ਸਬੂਤ ਨਾਲ ਲੱਗਣੇ ਹੋਣਗੇ ਜਿਹੜੇ ਬੜੇ ਜ਼ਰੂਰੀ ਨੇ, ਇਹ ਸਾਨੂੰ ਇੱਕ ਵਾਰੀ ਫੇਰ ਤੁਸੀਂ ਦੱਸੋ।
ਸਾਡੀ ਤੇ ਜਿਹੜੀ ਹੈਲਪਲਾਈਨ ਨੰਬਰ ਹੈ ਉਹ ਹੈ 0181 0181 22 22 360, ਇਹ ਸਾਡਾ ਹੈਲਪਲਾਈਨ ਨੰਬਰ ਹੈ।
ਸਰੋਤਿਓ, ਸਾਡਾ ਖਪਤਕਾਰ ਅਦਾਲਤ ਦਾ ਨੰਬਰ ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ, 0181 22 22 360।
ਹਾਂਜੀ, ਦੇਖੋ, ਜੇਕਰ ਤੇ ਤੁਸੀਂ ਆਨਲਾਈਨ ਕੋਈ ਸ਼ਾਪਿੰਗ ਕੀਤੀ ਹੈ, ਉਹਦੇ ਨਾਲ ਤੁਹਾਡੇ ਨਾਲ ਕੋਈ ਧੋਖਾ ਹੋਇਆ, ਕੋਈ ਦੁਰਵਿਹਾਰ ਹੈ ਜਾਂ ਬੇਇਨਸਾਫੀ ਹੈ, ਕੁਝ ਵੀ ਹੋਈ ਹੈ, ਤੇ ਉਹਦੇ ਲਈ ਤੁਹਾਨੂੰ ਇੱਕ ਤੇ ਆਰਡਰ ਜਿਹੜਾ ਤੁਸੀਂ ਪਲੇਸ ਕੀਤਾ ਉਹਦੀ ਕਾਪੀ, ਜਿਹੜੀ ਤੁਸੀਂ ਪੇਮੈਂਟ ਕੀਤੀ ਉਹਦੀ ਰਸੀਦ, ਜਿਹੜਾ ਤੁਸੀਂ ਸਮਾਨ ਆਇਆ ਜਾਂ ਤੁਹਾਡਾ ਟਰੈਕ ਕੀਤਾ ਵਾ ਉਹਦੇ ਡਾਕੂਮੈਂਟਸ, ਔਰ ਜਿਹੜੇ ਚੀਜ਼ ਅਲੱਗ ਆਈ ਹੈ ਜਾਂ ਡਿਫੈਕਟਿਵ ਹੈ ਜਾਂ ਕੁਛ ਹੈ, ਉਹਦੇ ਲਈ ਤੁਹਾਨੂੰ ਉਹ ਸਾਰੇ ਦਸਤਾਵੇਜ਼ ਨਾਲ ਲਗਾਉਣੇ ਪੈਣਗੇ।
ਤੇ ਜੇ ਅਸੀਂ ਦੁਕਾਨ ਤੇ ਜਾ ਕੇ ਕੋਈ ਸਮਾਨ ਲਿਆ ਹੈ?
ਦੁਕਾਨ ਤੋਂ ਤੁਸੀਂ ਸਮਾਨ ਲਿੱਤਾ ਵਾ, ਉਹਦੇ ਲਈ ਤੁਹਾਨੂੰ ਉਹਦਾ ਬਿੱਲ, ਤੇ ਜਿਹੜੀ ਕੋਈ ਡਿਫੈਕਟਿਵ ਚੀਜ਼ ਹੈ ਜਾਂ ਖਰਾਬ ਚੀਜ਼ ਹੈ ਉਸ ਚੀਜ਼ ਦਾ ਤੁਹਾਨੂੰ ਫੋਟੋਜ਼ ਵਗੈਰਾ ਖਿੱਚ ਕੇ ਔਰ ਓਰੀਜਨਲ ਚੀਜ਼ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਜਮ੍ਹਾਂ ਕਰਾਣੀ।
ਜੀ।
ਜਿਸ ਤਰ੍ਹਾਂ ਕੋਈ ਬੋਟਲ ਵਗੈਰਾ ਵੈ, ਜਿਸ ਤਰ੍ਹਾਂ ਕੋਈ ਅਸੀਂ ਡਰਿੰਕਸ ਲੈਂਦੇ ਹਾਂ, ਕੋਲਡ ਡਰਿੰਕ ਵਗੈਰਾ ਕੁਛ ਇਸ ਤਰ੍ਹਾਂ ਦੀ ਹੈ, ਉਹ ਲੈਂਦੇ ਹਾਂ, ਉਹ ਅਗਰ ਕੋਈ ਡਿਫੈਕਟਿਵ ਨਿਕਲਦੀ, ਉਹਦੇ ਵਿੱਚ ਕੁਛ ਖਰਾਬੀ ਨਿਕਲਦੀ, ਕੋਈ ਕੀੜਾ ਵਗੈਰਾ ਜਾਂ ਸਮਥਿੰਗ ਕੁਛ ਇਸ ਤਰ੍ਹਾਂ ਦਾ, ਤੇ ਉਹ ਸਾਨੂੰ ਬੋਟਲ ਇੱਕ ਲਾਣੀ ਪਏਗੀ।
ਹੂੰ
ਇਸ ਤਰ੍ਹਾਂ ਹੀ ਮਿਠਾਈ ਹੈ, ਮਿਠਾਈ ਸਾਨੂੰ ਅਦਾਲਤ ਦੇ ਵਿੱਚ ਦੱਸਣੀ ਪਏਗੀ ਜਾਂ ਉਹਦਾ weight ਘੱਟ ਹੈ, weight ਜ਼ਿਆਦਾ ਵੈ, ਤੁਹਾਨੂੰ ਕਿਹਾ ਉਹਨਾਂ ਨੇ ਕਿੱਲੋ ਹੈ, ਦਿੱਤੀ ਤੁਹਾਨੂੰ 700 ਗ੍ਰਾਮ ਜਾਂ 800 ਗ੍ਰਾਮ, ਇਸ ਤਰ੍ਹਾਂ ਦੇ, ਫਿਰ ਉਹ ਤੁਹਾਨੂੰ ਉਹ ਚੀਜ਼ ਦੇਣੀ ਪਏਗੀ ਤਾਂ ਕਿ ਉਹਦਾ weight ਵਗੈਰਾ ਕੱਲ੍ਹ ਨੂੰ ਕੋਈ ਦੂਸਰੀ ਪਾਰਟੀ ਆਵੇ ਤੇ ਉਹਨੂੰ ਉਹ ਦੇਖ ਸਕੇ ਵੀ ਵਾਕਈ ਜੋ ਹੈ ਉਹ ਸਬੂਤ ਸਹੀ ਨਾਲ ਲੱਗੇ।
ਹੂੰ ਤੇ ਮਤਲਬ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਜੋ ਵੀ ਚੀਜ਼ ਖਰੀਦੇ ਉਹਦੀ ਰਸੀਦ ਵਗੈਰਾ ਜ਼ਰੂਰ ਲਈਏ।
ਹਾਂ, ਉਹਦੀ ਰਸੀਦ ਵਗੈਰਾ, ਕਿਉਂਕਿ ਜਦ ਤੱਕ ਤੁਸੀਂ ਰਸੀਦ ਨਹੀਂ ਲਗਾਓਗੇ ਪਤਾ ਹੀ ਨਹੀਂ ਲੱਗੇਗਾ ਕਿ ਤੁਸੀਂ ਉਹ ਚੀਜ਼ ਖਰੀਦੀ ਹੈ। ਹੁਣ ਜਿਸ ਤਰ੍ਹਾਂ ਤੁਸੀਂ ਗੱਡੀ ਹੈ, ਗੱਡੀ ਖਰੀਦਦੇ ਹੋ, ਵਹੀਕਲ ਕੋਈ ਵੀ ਕਿਸੇ ਕੋਲੋਂ ਵੀ ਖਰੀਦਦੇ ਹੋ ਔਰ ਉਹ ਜਿਹੜੀ ਹੈ ਅੱਛੀ ਪੈਸੇ ਤੁਸੀਂ ਖਰਚ ਕਰਦੇ ਹੋ, ਲੇਕਿਨ ਮਹੀਨੇ ਬਾਅਦ, 2 ਮਹੀਨਿਆਂ ਬਾਅਦ ਉਹ ਚੀਜ਼ ਖਰਾਬ ਹੋ ਜਾਂਦੀ, ਕੋਈ ਇਹੋ ਜਿਹਾ ਡਿਫੈਕਟ ਆ ਜਾਂਦਾ, ਜਿਵੇਂ ਮੈਨੂਫੈਕਚਰਿੰਗ ਬਣਤਰ ਦੇ ਵਿੱਚ ਕੋਈ ਡਿਫੈਕਟ ਆ ਜਾਂਦਾ ਜਾਂ ਉਤਲਾ ਉਹ ਤੁਹਾਨੂੰ ਵਾਰੰਟੀ ਦੇ ਵਿੱਚ ਨਹੀਂ ਮੰਨਦੇ, ਉਹ ਕਹਿ ਦਿੰਦੇ ਨੇ ਤੁਸੀਂ ਇਹਦੇ ਖਰਚ ਕਰੋ, ਪੈਸੇ ਦਿਓ, ਤੇ ਉਹ ਤੁਸੀਂ ਉਹ ਦੱਸ ਸਕਦੇ ਹੋ ਕਿ ਇਹ ਸਾਡਾ ਇੰਨੀ ਤਰੀਕ ਨੂੰ ਸਾਰੇ ਰਸੀਦਾਂ ਜੋ ਤੁਹਾਨੂੰ ਉਹਨਾਂ ਨੇ ਦਿੱਤੇ ਕੱਟ ਕੇ, ਵਾਊਚਰ, ਡਿਲੀਵਰੀ ਚਲਾਨ ਵਗੈਰਾ ਸਭ ਉਹ ਤੁਸੀਂ ਨਾਲ ਲਗਾ ਸਕਦੇ।
ਹੂੰ ਹੂੰ ਹੂੰ
ਇੰਸ਼ੋਰੈਂਸ ਪਾਲਿਸੀ, ਤੁਸੀਂ ਜਿਹੜੇ ਪ੍ਰੀਮੀਅਮ ਦਿੱਤੇ ਨੇ ਉਹ, ਉਹਨਾਂ ਦੀਆਂ ਰਸੀਦਾਂ, ਬਿੱਲ, ਜੇਕਰ ਮੈਡੀਸਨਸ ਦੇ ਨੇ ਬਿੱਲ, ਉਹਨਾਂ ਦੇ ਡਾਕਟਰਾਂ ਦੇ ਬਿੱਲ, ਦਵਾਈਆਂ ਦੇ ਬਿੱਲ, ਜਿੰਨੀ ਤੁਸੀਂ ਪੇਮੈਂਟ ਕੀਤੀ ਹੈ ਉਹ ਸਾਰਿਆਂ ਦੇ।
ਹੂੰ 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 ਜੀ ਜੀ।
ਇੰਸ਼ੋਰੈਂਸ ਤੇ ਤਕਰੀਬਨ ਹੁੰਦੇ ਆ, ਇੰਸ਼ੋਰੈਂਸ ਵਾਲਿਆਂ ਕੋਲੋਂ ਮੈਡੀਕਲੇਮ ਕਰਦੇ ਹੀ ਹੈ ਕਿ ਉਹਨਾਂ ਨੇ ਰਿਜੈਕਟ ਕਰਤਾ ਤੁਹਾਡਾ ਕਲੇਮ, ਨਹੀਂ ਦਿੱਤਾ, ਉਹ ਲੈਟਰ, ਤੁਹਾਡੇ ਨਾਲ ਕੋਈ ਰਾਬਤਾ ਹੋਇਆ, ਕੋਰਸਪੋਂਡੈਂਸ ਹੋਈ ਹੈ, ਕੋਈ WhatsApp messages ਨੇ, ਈਮੇਲ ਨੇ, ਉਹ ਸਾਰੀਆਂ, ਤਾਂ ਕਿ ਤੁਹਾਡਾ ਕੇਸ ਸਟਰੋਂਗ ਹੋ ਸਕੇ।
ਡਾਕਟਰ ਸਾਹਿਬਾ, ਜਿਹੜੇ ਸਾਡੀ ਉਡਾਣਾਂ 'ਚ ਦੇਰੀ ਹੋ ਜਾਂਦੀ ਹੈ, ਫਲਾਈਟ ਡਿਲੇ ਹੋ ਜਾਂਦੀ ਹੈ ਜਾਂ ਫਲਾਈਟ ਨਾਲ ਜੁੜੀ ਕੋਈ ਪ੍ਰੋਬਲਮ ਹੈ, ਉਹ ਵੀ ਜਿਹੜੀ ਉਹ ਕੰਜ਼ਿਊਮਰ ਕੋਰਟ ਦੇ ਅੰਡਰ ਹੀ ਆਏਗੀ?
ਹਾਂਜੀ, ਬਿਲਕੁਲ ਕਰ ਸਕਦੇ ਨੇ। ਜਦੋਂ ਤੁਹਾਨੂੰ ਬਿਨਾਂ ਇਨਫੋਰਮੇਸ਼ਨ ਦਿੱਤਿਆਂ ਉਹ ਡਿਲੇ ਕਰ ਦਿੰਦੇ ਨੇ ਜਾਂ ਕੋਈ ਤੁਹਾਨੂੰ ਉੱਥੇ ਜਾ ਕੇ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਤੇ ਉਹ ਤੁਸੀਂ ਉਹਨਾਂ ਕੋਲੋਂ ਕਲੇਮ ਕਰ ਸਕਦੇ ਹੋ।
ਹੂੰ ਵੀ ਕਈ ਵਾਰੀ ਅਸੀਂ ਸੁਣਦੇ ਹਾਂ ਧੁੰਦ ਹੁਣ ਹੋਏਗੀ ਅੱਗੇ, ਪੈ ਰਹੀ ਧੁੰਦ ਜਿਵੇਂ, ਤੇ ਹੁਣ ਧੁੰਦ 'ਚ ਫਿਰ ਅਕਸਰ ਫਲਾਈਟਸ ਡਿਲੇ ਹੋ ਜਾਂਦੀ ਹੈ ਜਾਂ ਹੋਰ ਕਿਸੇ ਵਜ੍ਹਾ ਤੋਂ ਜਿਹੜਾ ਮਤਲਬ ਮੌਸਮ ਨਾਲ ਜੁੜੀ ਕਾਰਨ ਨਹੀਂ ਹੈ, ਫਿਰ ਵੀ ਡਿਲੇ ਹੁੰਦੀ ਫਲਾਈਟ ਜਾਂ ਕੈਂਸਲ ਹੁੰਦੀ ਹੈ।
ਜਿਹੜੇ ਕੋਈ ਨੈਚੁਰਲ ਕਾਰਨ ਨੇ, ਜਿਸ ਤਰ੍ਹਾਂ ਹੁਣ ਧੁੰਦਾਂ ਦੇ ਕਾਰਨ ਤੇ ਕੋਈ ਇੰਟੈਂਸ਼ਨਲ ਡਿਲੇ, ਜਾਣਬੁੱਝ ਕੇ ਡਿਲੇ ਨਹੀਂ ਹੈ, ਉੱਥੇ ਤੇ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਵਾ, ਕਿਉਂਕਿ ਉਹ ਦੱਸਣਾ ਪੈਂਦਾ ਕਿ ਵੀ ਉੱਥੇ ਇਹਨਾਂ ਨੇ ਇੰਟੈਂਸ਼ਨਲ ਡਿਲੇ ਕੀਤੀ, ਇਹਨਾਂ ਨੇ ਸਾਨੂੰ ਜਾਣਬੁੱਝ ਕੇ ਤੰਗ ਕੀਤਾ। ਜਿੱਥੇ ਜਾਣਬੁੱਝ ਕੇ ਤੰਗ ਕਰਦੇ ਨੇ, ਜਿਸ ਤਰ੍ਹਾਂ ਕੋਈ ਵੈਦਰ ਨਾਲ ਕੰਸਰਨ ਨਹੀਂ ਹੈ, ਜਾਂ ਉਹਦੇ ਵਿੱਚ ਕੋਈ ਧੁੰਦਾਂ ਦਾ ਕਾਰਨ ਨਹੀਂ ਹੈ, ਫਿਰ ਵੀ ਕੋਈ ਡਿਲੇ ਕੀਤੀ ਹੈ, ਉਹਦੇ ਲਈ ਤੁਸੀਂ ਕੰਜ਼ਿਊਮਰ ਕੋਰਟ ਦੇ ਵਿੱਚ।
ਜੀ, ਤੇ ਇਹਦੇ ਵਾਸਤੇ ਕੋਈ ਐਕਸ ਤੇ ਹੈਂਡਲ ਵੀ ਹੈ ਤੁਹਾਡਾ, ਸ਼ਿਕਾਇਤ ਕਰਨੀ ਹੋਏ ਤੇ ਅਸੀਂ ਕਰ ਸਕੀਏ ਤੁਰੰਤ?
ਨਹੀਂ, ਉਂਝ ਹੀ ਈਮੇਲ ਜਿਹੜੀ ਹੈ ਨਾ, ਈ ਫਾਈਲਿੰਗ ਕਰ ਸਕਦੇ ਹੋ। ਹਾਂਜੀ, ਉਸ ਤਰ੍ਹਾਂ ਕੋਈ ਨਹੀਂ ਹੈ, ਟਵਿੱਟਰ ਵਗੈਰਾ ਦਾ ਨਹੀਂ। ਉਹਨਾਂ ਦੀ ਵੈਬਸਾਈਟ ਹੈ, ਵੈਬਸਾਈਟ ਤੇ ਹੀ ਤੁਸੀਂ ਕਰ ਸਕਦੇ ਹੋ।
ਜੀ। ਤੇ ਇਸੇ ਤਰੀਕੇ ਜੇ ਅਸੀਂ ਕੇਸ ਫਾਈਲ ਕਰਨਾ ਹੈ, ਇਹਦਾ ਕੋਈ ਪੈਸਾ, ਕੋਈ ਫੀਸ ਸਾਨੂੰ ਦੇਣੀ ਹੋਏਗੀ?
ਕੋਈ ਤੁਹਾਡਾ ਕਲੇਮ 5 ਲੱਖ ਦਾ, ਉਹਦੇ ਤੇ ਤੁਹਾਨੂੰ ਕੋਈ ਫੀਸ ਨਹੀਂ ਲੱਗੇਗੀ,
5 ਲੱਖ ਤੱਕ ਦੇ ਦਾਅਵੇ ਤੇ ਖਪਤਕਾਰ ਅਦਾਲਤ ਤੋਂ ਕੋਈ ਫੀਸ।
ਕੋਈ ਫੀਸ ਨਹੀਂ ਹੈ। ਮੈਂ ਇੱਕ ਤੁਹਾਨੂੰ ਗੱਲ ਇਹ ਦੱਸਣਾ ਚਾਹਾਂਗੀ ਕਿ ਇੱਥੇ ਜਿਹੜੇ ਖਪਤਕਾਰ ਨੇ ਉਹਨਾਂ ਵਾਸਤੇ ਤਿੰਨ ਜਿਹੜੇ ਸਟੈਪਸ ਨੇ। ਪਹਿਲੇ ਜ਼ਿਲ੍ਹਾ ਅਦਾਲਤ, ਫਿਰ ਰਾਜ ਅਦਾਲਤ, ਫਿਰ ਰਾਸ਼ਟਰੀ। ਜਿਹੜੀ 50 ਲੱਖ ਤੱਕ ਤੁਹਾਡਾ ਕੋਈ ਕਲੇਮ ਹੈ, ਉਹ ਤੁਸੀਂ ਜ਼ਿਲ੍ਹਾ ਅਦਾਲਤ ਵਿੱਚ ਕਰ ਸਕਦੇ ਹੋ। 50 ਲੱਖ ਤੋਂ ਉੱਪਰ 1 ਕਰੋੜ ਤੱਕ ਜਿਹੜਾ ਉਹ ਤੁਸੀਂ ਰਾਜ ਅਦਾਲਤ ਵਿੱਚ ਕਰ ਸਕਦੇ ਹੋ, ਤੇ ਬਾਕੀ ਦਾ ਉਸ ਤੋਂ ਅਬਵ ਜਿਹੜਾ ਵਾ ਉਹ ਤੁਸੀਂ ਰਾਸ਼ਟਰੀ ਅਦਾਲਤ। ਜੇਕਰ ਤੁਸੀਂ ਜ਼ਿਲ੍ਹਾ ਅਦਾਲਤ ਦੇ ਫੈਸਲੇ ਤੋਂ ਖੁਸ਼ ਨਹੀਂ ਹੋ, ਤਾਂ ਉਹਦੇ ਲਈ ਮਤਲਬ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਹੈ, ਤਾਂ ਤੁਸੀਂ ਉਹਦੀ ਅਪੀਲ ਕਰ ਸਕਦੇ ਹੋ ਰਾਜ ਅਦਾਲਤ ਦੇ ਵਿੱਚ, ਰਾਜ ਕਮਿਸ਼ਨ ਜਿਹੜਾ ਵਾ ਉਹਦੇ ਵਿੱਚ ਅਪੀਲ ਕਰ ਸਕਦੇ ਹੋ।
ਹੂੰ ਹੂੰ
ਇਸੇ ਤਰ੍ਹਾਂ ਹੀ ਰਾਜ ਕਮਿਸ਼ਨ ਦੀ ਅਪੀਲ ਜਿਹੜੀ ਹੈ ਉਹ ਰਾਸ਼ਟਰੀ ਕਮਿਸ਼ਨ 'ਚ ਹੋ ਸਕਦੀ ਹੈ।
ਤੇ ਫਿਰ ਇਹਦੇ ਵਾਸਤੇ ਕੋਈ ਸਾਨੂੰ ਵਕੀਲ ਚਾਹੀਦਾ ਹੋਏਗਾ?
ਮੈਂ ਤੁਹਾਨੂੰ ਦੱਸਿਆ ਕਿ ਵੀ ਇਹਦੇ 'ਚ ਲਈ ਵਕੀਲ ਦੀ ਜ਼ਰੂਰਤ ਨਹੀਂ ਹੈ।
ਨਹੀਂ ਹੈ।
ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਫੀਸ ਦੀ ਵੀ ਦੱਸ ਰਹੀ ਸੀ, ਕਿਉਂਕਿ ਵਕੀਲ ਆਪ ਨਿੱਜੀ ਤੌਰ ਤੇ ਵੀ ਬੰਦਾ ਆ ਸਕਦਾ, ਉਸ ਦੇ ਲਈ ਉਹਨੂੰ 5 ਲੱਖ ਤੱਕ ਕੋਈ ਫੀਸ ਨਹੀਂ ਹੈ।
ਹੂੰ
ਜੇਕਰ 10 ਲੱਖ ਰੁਪਇਆ ਹੋਵੇ ਤੇ ਉਹ 200 ਰੁਪਏ ਦਾ ਉਹਨੂੰ ਲੱਗਦਾ ਹੈ, ਪੋਸਟਲ ਆਰਡਰ ਲੱਗਦੇ ਹੈ, 200 ਰੁਪਇਆ ਫੀਸ ਹੈ।
ਹੂੰ
ਤੇ 10 ਲੱਖ ਤੋਂ 20 ਲੱਖ ਤੇ ਉੱਪਰ 400 ਰੁਪਇਆ, ਤੇ 20 ਲੱਖ ਤੋਂ 50 ਲੱਖ ਤੱਕ ਜਿਹੜੀ ਹੈ ਉਹ 1000 ਰੁਪਇਆ।
ਹੂੰ
ਤੇ ਜੇਕਰ ਕਿਸੇ ਵਿਅਕਤੀ ਕੋਲ ਪੈਸੇ ਨਹੀਂ ਹੈਗੇ, ਮਤਲਬ ਇੰਨੇ ਵੀ ਪੈਸੇ ਨਹੀਂ ਹੈਗੇ ਵੀ ਉਹ ਬਹੁਤ ਗਰੀਬ ਹੈ, ਤਾਂ ਉਹ ਸਾਡੀ ਜਿਹੜੀ ਕਾਨੂੰਨੀ ਸਹਾਇਤਾ ਜਿਹੜੀ ਹੈ ਉਹਨਾਂ ਦੀ ਮਦਦ ਲੈ ਸਕਦਾ ਹੈ, ਜੇਕਰ ਉਹਦੀ ਆਮਦਨ 3 ਲੱਖ ਤੋਂ ਘੱਟ ਹੈ।
ਤੇ ਜੀ ਜੀ। ਤੇ ਉਹਦੇ ਵਾਸਤੇ ਕੀ ਪ੍ਰੋਸੈਸ ਹੈਗਾ ਹੈ?
ਉਹਦੇ ਲਈ ਇੱਕ ਇਹਨਾਂ ਦਾ ਹੈ ADR ਕੇਂਦਰ ਹੈ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜਲੰਧਰ, ਜ਼ਿਲ੍ਹਾ ਅਦਾਲਤ।
ਹੂੰ ਹੂੰ ਜੀ।
ਕਿਸੇ ਨੇ ਉੱਥੋਂ ਕਾਨੂੰਨੀ ਸਹਾਇਤਾ ਲੈਣੀ ਹੋਵੇ, ਉੱਥੇ ਜਾ ਕੇ ਉਹਨਾਂ ਨੂੰ ਮਿਲ ਸਕਦਾ ਹੈ ਤੇ ਉਹਨਾਂ ਕੋਲੋਂ ਕਾਨੂੰਨੀ ਸਹਾਇਤਾ ਲੈ ਸਕਦਾ।
ਜੀ।
ਕਿਸੇ ਵਕੀਲ ਨੂੰ ਉਹ ਆਪਣੇ ਖਰਚੇ ਤੇ ਜਿਹੜਾ ਇੰਗੇਜ ਕਰਕੇ ਦੇ ਸਕਦੇ ਨੇ ਤਾਂ ਕਿ ਉਹ ਉਹਨਾਂ ਦਾ ਕੇਸ ਲੜ।
ਕਾਫੀ ਤੁਸੀਂ ਜਾਣਕਾਰੀ ਸਾਨੂੰ ਦਿੱਤੀ। ਇਸ ਤੋਂ ਇਲਾਵਾ ਡਾਕਟਰ ਸਾਹਿਬਾ, ਤੁਸੀਂ ਕੋਈ ਜਾਣਕਾਰੀ ਆਪਣੇ ਵੱਲੋਂ ਸਾਡੇ ਸਰੋਤਿਆਂ ਨਾਲ ਸਾਂਝੀ ਕਰਨੀ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗੀ ਕਿ ਵੀ ਇਹਨਾਂ ਦਾ ADR ਕੇਂਦਰ ਵਾਲਿਆਂ ਦਾ ਇੱਕ ਫੋਨ ਨੰਬਰ ਵੀ ਹੈ ਔਰ ਟੋਲ ਫ੍ਰੀ ਨੰਬਰ ਵੀ ਹੈ, ਜੇਕਰ ਉਹਦੇ ਤੇ ਕੋਈ ਕੰਟੈਕਟ ਕਰਨਾ ਚਾਹੁੰਦਾ ਤੇ ਉਹ ਵੀ ਕਰ ਸਕਦਾ। ਇਹਨਾਂ ਦਾ ਜਿਹੜਾ ਫੋਨ ਨੰਬਰ ਹੈ ADR ਕੇਂਦਰ ਦਾ, ਉਹ ਹੈ 0181 22 35 775।
ਹਾਂਜੀ।
ਟੋਲ ਫ੍ਰੀ ਨੰਬਰ ਇਹਨਾਂ ਦਾ ਹੈਗਾ 1968 11968।
ਤੇ ਡਾਕਟਰ ਸਾਹਿਬਾ, ਸਾਡੇ ਸਰੋਤਿਆਂ ਵਾਸਤੇ ਤੁਹਾਡਾ ਕੋਈ ਸੰਦੇਸ਼?
ਸਭ ਨੂੰ ਇਹ ਕਵਾਂਗੀ ਕਿ ਸਾਰਿਆਂ ਨੂੰ ਜਾਗਣਾ ਚਾਹੀਦਾ ਹੈ ਆਪਣੇ ਅਧਿਕਾਰਾਂ ਬਾਰੇ, ਜਿਹੜੀ ਕਿ ਤੁਸੀਂ ਦੇਖੋ ਚੀਜ਼ ਵਸਤੂ ਦੀ ਗੁਣਵੱਤਾ, ਮਾਤਰਾ, ਸ਼ਕਤੀ, ਸ਼ੁੱਧਤਾ, ਕੀਮਤ ਅਤੇ ਮਿਆਰ ਬਾਰੇ ਸਾਰਿਆਂ ਦੇ ਬਾਰੇ ਜਾਣਕਾਰੀ ਰੱਖੋ ਤਾਂ ਕਿ ਦੁਕਾਨਦਾਰ ਸਾਨੂੰ ਕਿਸੇ ਵੀ ਕਿਸਮ ਦਾ ਕੋਈ ਧੋਖਾ ਨਾ ਦੇ ਸਕਣ।
ਤੇ ਸਾਨੂੰ ਅੰਨੇਰੇ ਵਿੱਚ ਨਾ ਰੱਖ। ਇਹਦੇ ਲਈ ਮੈਂ ਇਹੀ ਕਹਾਂਗੀ, ਸਾਰਿਆਂ ਨੂੰ ਜਾਗਣਾ ਚਾਹੀਦਾ ਹੈ। ਜਾਗੋ ਗ੍ਰਾਹਕ ਜਾਗੋ।
ਡਾਕਟਰ ਸਾਹਿਬਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਨੂੰ ਇੰਨੀ ਜਾਣਕਾਰੀ ਦੇਣ ਲਈ। ਤੇ ਵਾਕਈ ਅੱਜ ਦਾ ਪ੍ਰੋਗਰਾਮ ਕਾਫੀ ਜਾਣਕਾਰੀ ਭਰਿਆ, ਗਿਆਨ ਭਰਿਆ ਰਿਹਾ ਤੇ ਸਾਡੇ ਗਿਆਨ 'ਚ ਬਹੁਤ ਵਾਧਾ ਹੋਇਆ। ਸਾਡੇ ਨਾਲ ਜੁੜਨ ਲਈ ਤੇ ਸਾਨੂੰ ਇੰਨਾ ਜਾਗਰੂਕ ਬਣਾਉਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਸਰੋਤਿਓ, ਤੁਹਾਡਾ ਵੀ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਇਸੇ ਤਰ੍ਹਾਂ ਦੇ ਹੋਰ ਗਿਆਨਪੂਰਨ ਪ੍ਰੋਗਰਾਮ ਸੁਣਨ ਲਈ ਜੁੜੇ ਰਹੋ AKASHVANIJALANDHAR ਨਾਲ ਤੇ ਜਾਗਰੂਕ ਬਣਦੇ ਰਹੋ। ਨਮਸਕਾਰ।